ਇਹ ਔਰਤ ਜੋ ਕਿ ਮਾਸੂਮ ਧੀਆਂ ਦੀ ਮਾਂ ਵੀ ਸੀ ਅਤੇ ਇੱਕ ਪਤਨੀ ਵੀ, ਆਪਣੇ ਪਤੀ ਅਤੇ ਬੱਚਿਆਂ ਦੇ ਵਿਚਾਲੇ ਜਦੋਂ ਉਸਨੇ ਕੁਝ ਅਜਿਹਾ ਗਲਤ ਹੁੰਦਾ ਦੇਖਿਆ ਤਾਂ ਉਸਨੂੰ ਮਜਬੂਰਨ ਇੱਕ ਫੈਸਲਾ ਲੈਣਾ ਪਿਆ। ਇੱਕ ਦੁਖਦ ਘਟਨਾ ਵਾਪਰੀ ਕਹਿ ਸਕਦੇ ਹੋ ਤੁਸੀਂ, ਜਿੱਥੇ ਕਿ ਇੱਕ ਮਾਂ ਨੂੰ ਆਪਣੀ ਬੱਚੀਆਂ ਨੂੰ ਆਪਣੇ ਹੀ ਪਿਓ ਤੋਂ ਬਚਾਉਣਾ ਪੈ ਰਿਹਾ ਸੀ। ਉਹਨਾਂ ਦਾ ਹੀ ਪਿਓ ਆਪਣੀ ਬੱਚਿਆਂ ਦੇ ਨਾਲ ਗਲਤ ਕੰਮ ਕਰਦਾ ਇਸ ਮਾਂ ਨੇ ਫੜਿਆ। ਉਸ ਨੂੰ ਸ਼ਰਮ ਵੀ ਆਈ ਅਤੇ ਗੁੱਸਾ ਵੀ ਕਿ ਆਖਿਰਕਾਰ ਇਹ ਕਿਹੋ ਜਿਹੇ ਬੰਦੇ ਦੇ ਨਾਲ ਉਸਨੇ ਵਿਆਹ ਕਰਵਾਇਆ ਅਤੇ ਘਰ ਦੇ ਵਿੱਚ ਧੀਆਂ ਪੈਦਾ ਕੀਤੀਆਂ। ਆਪਣੀਆਂ ਹੀ ਧੀਆਂ ਤੇ ਨਾ ਸਿਰਫ ਗੰਦੀ ਨਜ਼ਰ ਰੱਖਦਾ, ਸਗੋਂ ਉਹਨਾਂ ਦੇ ਨਾਲ ਗੰਦੇ ਕੰਮ ਕਰਨ ਤੇ ਉਤਾਰੂ ਉਹਨਾਂ ਦਾ ਹੀ ਪਿਓ। ਬੀਤੇ ਦਿਨ ਵੀ ਜਦੋਂ ਇਹੀ ਕੁਝ ਘਰ ਦੇ ਕਮਰੇ ਦੇ ਵਿੱਚ ਚੱਲ ਰਿਹਾ ਸੀ ਤਾਂ ਮਾਂ ਨੇ ਉਹ ਦੇਖ ਲਿਆ ਅਤੇ ਉਸ ਤੋਂ ਬਾਅਦ ਕੋਲ ਹੀ ਪਿਆ ਘੋਟਣਾ ਚੱਕਿਆ ਅਤੇ ਇਸ ਦਰਿੰਦੇ ਪਿਓ ਦੇ ਸਿਰ ਦੇ ਉੱਪਰ ਵਾਰ ਕਰ ਦਿੱਤਾ। ਇਸ ਤੋਂ ਬਾਅਦ ਇਸ ਪਿਓ ਦੀ ਜਾਨ ਚਲੀ ਗਈ ਅਤੇ ਇਹ ਮਾੜੀ ਘਟਨਾ ਵਾਪਰਨ ਤੋਂ ਬਾਅਦ ਪੁਲਿਸ ਨੇ 12 ਘੰਟੇ ਦੇ ਵਿੱਚ ਹੀ ਔਰਤ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇਸ ਮਗਰੋਂ ਔਰਤ ਦੇ ਵੱਲੋਂ ਹੋਰ ਵੀ ਕਈ ਰੂਹ ਕੰਬਾਊ ਖੁਲਾਸੇ ਕੀਤੇ ਗਏ ਨੇ, ਪਰ ਨਾਲ ਹੀ ਇਹ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਖਬਰ, ਕਿਉਂਕਿ ਜੇਕਰ ਧੀਆਂ ਆਪਣੇ ਪਿਓ ਦੇ ਨਾਲ ਹੀ ਮਹਿਫੂਜ਼ ਨਹੀਂ ਤਾਂ ਫਿਰ ਮਾਂ ਹੋਰ ਕਿਸ ਤੇ ਯਕੀਨ ਕਰ ਸਕਦੀ ਹੈ। ਫਿਲਹਾਲ ਇਸ ਬਾਬਤ ਪੁਲਿਸ ਦੇ ਵੱਲੋਂ ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਾਣਦੇ ਹਾਂ।
ਮਾਮਲਾ ਸੀ ਸਾਰਾ, ਕਿਸ ਤਰ੍ਹਾਂ ਦਾ ਹੋਇਆ?
ਜੀ, ਕੱਲ੍ਹ ਇੱਕ ਬਹੁਤ ਮੰਦਭਾਗੀ ਖਬਰ ਔਰ ਇੱਕ ਘਟਨਾ ਹੋਈ ਸੀ, ਜਿਹਦੇ ਵਿੱਚ ਇੱਕ 60 ਸਾਲ ਦਾ ਬਜ਼ੁਰਗ by the name of Piara Singh, son of Gurdeep Singh, ਉਹਦਾ ਮਰਡਰ ਰਿਪੋਰਟ ਹੋਇਆ ਸੀ ਪਿੰਡ ਢਾਬ ਸ਼ੇਰ ਸਿੰਘ ਵਾਲਾ। ਤੇ ਪੁਲਿਸ ਨੇ ਬਹੁਤ ਹੀ ਮੁਸਤੈਦੀ ਦਿਖਾਉਂਦੇ ਹੋਏ ਤੇ ਬਹੁਤ ਹੀ ਸਾਇੰਟੀਫਿਕ ਤੇ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਤੇ ਜਿਵੇਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਸਾਰੇ ਸੀਨੀਅਰ ਅਫਸਰ ਮੌਕੇ ਤੇ ਪਹੁੰਚੇ, ਡੌਗ ਸਕੁਆਡ ਵੀ ਪਹੁੰਚਾ, ਫੋਰੈਂਸਿਕ ਟੀਮ ਵੀ ਉੱਥੇ ਪਹੁੰਚੀ ਤੇ all my team, which was led by SPD Jasmeet Singh ji, including DSP D, DSP sub division ਔਰ SHO Sadiq ਔਰ ਇੰਚਾਰਜ CIA, ਇਹਨਾਂ ਦੀ ਸਾਰੀਆਂ ਵੱਖ-ਵੱਖ ਟੀਮਾਂ ਨੇ ਬਹੁਤ ਮਿਹਨਤ ਕਰਦੇ ਹੋਏ ਇਹ ਪੂਰੇ ਕੇਸ ਦੀ ਗੁੱਥੀ ਜਿਹੜੀ ਹੈਗੀ ਉਹ ਕੱਲ੍ਹ ਸ਼ਾਮ ਤੱਕ ਸੁਲਝਾ ਲਈ। ਇਸ ਕੇਸ 'ਚ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਸੀਂ FIR register ਕੀਤੀ, FIR number 54 under section 103 subsection 3/5 PS Sadiq। ਔਰ ਫਾਈਨਲੀ ਸ਼ਾਮ ਤੱਕ, in less than, in fact I would say not even 24 hours, ਬਲਕਿ ਅਸੀਂ 12 ਘੰਟਿਆਂ 'ਚ ਹੀ ਜਿਹੜੀ ਮੇਨ ਕਲਪ੍ਰਿਟ ਸੀ ਉਹਨੂੰ ਅਸੀਂ ਆਈਡੈਂਟੀਫਾਈ ਕਰ ਲਿਆ। ਅਨਫੋਰਚੂਨੇਟਲੀ ਇਹ ਜਿਹੜਾ ਡਿਸੀਜ਼ਡ ਸੀ, he was murdered by his own wife, ਜਿਹੜੀ ਗਿਆਨ ਕੌਰ, ਉਹਨਾਂ ਨੇ ਹੀ ਇਹਦਾ ਮਰਡਰ ਕੀਤਾ। ਇਹਦੇ ਪਿੱਛੇ ਮੋਟਿਵ ਇਹ ਸੀ ਕਿ ਇਹ ਜਿਹੜਾ ਡਿਸੀਜ਼ਡ ਸੀ, ਇਹ ਇਹਦੀ ਬੇਟੀਆਂ ਤੇ ਗਲਤ ਨਜ਼ਰ ਰੱਖਦਾ ਸੀ ਤੇ ਉਹਨੇ ਕੱਲ੍ਹ ਵੀ ਇਹੀ ਕੁਝ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨੂੰ ਬਚਾਉਣ ਦੇ ਚੱਕਰ 'ਚ ਇਹ ਜਿਹੜੀ ਲੇਡੀ ਸੀ ਗਿਆਨ ਕੌਰ, ਉਹਨੇ ਆਪਣੀ ਬੇਟੀਆਂ ਨੂੰ ਬਚਾਉਣ ਵਾਸਤੇ ਉਹ 'ਤੇ ਵਾਰ ਕੀਤਾ ਔਰ ਉਸ ਇੱਕ ਇੰਜਰੀ की वजह से he bled to death। ਤੇ ਅਸੀਂ ਇਹ ਵੀ ਕਹਿ ਸਕਦੇ ਨੇ ਕਿ ਇਹ ਇੱਕ ਸੈਲਫ ਡਿਫੈਂਸ 'ਚ ਕੀਤਾ ਗਿਆ ਇੱਕ ਮਰਡਰ ਸੀ। ਉਹਨਾਂ ਨੂੰ ਉਸ ਤੋਂ ਬਾਅਦ ਅਸੀਂ ਜਦੋਂ ਪੂਰੀ ਗਹਿਨ ਪੁੱਛਗਿੱਛ ਕੀਤੀ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨਿਕਲ ਕੇ ਆਈਆਂ। So the lady has been arrested.
Madam, ਕਿਸ ਚੀਜ਼ ਦੇ ਨਾਲ ਵਾਰ ਕੀਤਾ ਗਿਆ ਸੀ?
ਇਹ ਜਿਹੜਾ ਜੀ ਘਰੇ ਜਿਹੜਾ ਘੋਟਣਾ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਨਾਲ ਹੀ ਵਾਰ ਕੀਤਾ ਔਰ ਇਹ ਕੋਈ ਪ੍ਰੀ ਮੈਡੀਟੇਟਿਡ ਕੋਈ ਮਰਡਰ ਨਹੀਂ ਸੀ। ਇਹਨੂੰ ਅਸੀਂ ਕ੍ਰਾਈਮ ਆਫ ਪੈਸ਼ਨ ਅਸੀਂ ਕਹਿ ਸਕਦੇ ਹਾਂ।
FIR 'ਚ ਇੱਕ ਅਗਿਆਤ ਵਿਅਕਤੀ ਦਾ ਵੀ ਨਾਮ ਸ਼ਾਮਲ ਹੈ।
ਜੀ,
ਉਸ ਬਾਰੇ ਕੋਈ ਸ਼ਨਾਖਤ ਹੋ ਸਕੀ?
ਇਨੀਸ਼ੀਅਲੀ ਜਦੋਂ ਅਸੀਂ FIR ਦਿੰਦੇ ਹਾਂ, ਦੇਖੀਏ ਇਹ ਟਾਈਮ ਬਾਉਂਡ ਹੁੰਦਾ ਹੈ ਸਾਰਾ ਕੁਝ as per the new laws। ਤਾਂ ਇਨੀਸ਼ੀਅਲੀ ਜਦੋਂ ਅਸੀਂ FIR ਦਿੱਤੀ ਤੇ ਸਾਡੇ ਕੋਲ ਇਹੀ ਇਨਫੋਰਮੇਸ਼ਨ ਸੀ ਕਿ ਇਹ ਇਕੱਲੇ ਨਹੀਂ ਸੀ, ਇਹਨਾਂ ਦੇ ਕੋਲ ਹੋਰ ਸੀ, ਬਟ ਐਜ਼ ਆਫ now ਇਹ ਕੋਈ ਗੱਲ ਇਹਦੀ ਤਸਦੀਕ ਨਹੀਂ ਹੋਈ। ਅਗਰ ਹੋਗੀ ਤਾਂ then we will let you know.
Madam, ਕਦੋਂ ਕਤਲ ਹੋਇਆ ਸੀ? ਕਿਉਂਕਿ ਸਵੇਰ ਮਾਰਨਿੰਗ, ਕੱਲ੍ਹ ਮਾਰਨਿੰਗ ਪਤਾ ਲੱਗਿਆ ਸੀਗਾ ਕਿ ਰਾਤ ਨੂੰ ਹੀ ਕਤਲ ਹੋ ਗਿਆ ਸੀ ਜਾਂ ਸੁਬਾਹ?
ਜੀ, ਦਿਸ ਟਾਈਮਲਾਈਨ is ਕਿ ਇਹੀ ਮਤਲਬ ਅਰਲੀ ਮਾਰਨਿੰਗ ਕੇ ਆਸ-ਪਾਸ ਹੀ ਇਹ ਸਾਰਾ ਇਨਸੀਡੈਂਟ ਜਿਹੜਾ ਹੈਗਾ ਵਾਪਰਿਆ ਹੈਗਾ ਜੀ।
ਸਰ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਉਸਦੀਆਂ ਲੜਕੀਆਂ ਤੇ, ਇਹ ਮਤਲਬ ਆਪਣੀਆਂ ਖੁਦ ਦੀਆਂ ਲੜਕੀਆਂ ਤੇ ਹੀ
Real father?
Yes, the real father, he was trying to do some bad activities with them. So mother ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਦਾ ਗੁੱਥਮ ਗੁੱਥਾ ਹੋਇਆ, ਤਾਂ ਫਿਰ ਇਹ ਉਸ ਇੱਕ ਸਕਫਲ 'ਚ ਹੀ ਇੱਕ ਕ੍ਰਾਈਮ ਆਫ ਪੈਸ਼ਨ ਹੋਇਆ ਤੇ ਉਹ ਫਿਰ ਜਿਹੜਾ ਉਹਦੇ ਹੱਥ 'ਚ ਆਇਆ, ਉਹਨੇ ਆਪਣੇ ਆਪ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਬੇਟੀਆਂ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਸਿਰ ਤੇ ਵਾਰ ਹੋਇਆ। ਅਬ ਪਿੰਡੋਂ ਵੀ ਇਹ ਵੈਰੀਫਾਈ ਹੋਇਆ ਔਰ finally multiple accused round up ਹੋਏ ਕੱਲ੍ਹ ਸ਼ਾਮ ਤੱਕ ਔਰ ਉਹ ਸਾਰੇ ਹੀ ਜਿਹੜੇ ਸਸਪੈਕਟ ਸੀ, ਅਸੀਂ ਉਹਨੂੰ ਵੈਰੀਫਾਈ ਕੀਤਾ, ਕੜੀ ਤੋਂ ਕੜੀ ਅਸੀਂ ਜੋੜੀ ਹੈ ਔਰ ਫਿਰ ਇਹਨਾਂ ਦੇ ਵਰਜ਼ਨਸ ਨੂੰ ਜਦੋਂ ਅਸੀਂ ਮੈਚ ਕੀਤਾ ਤੇ ਫਾਈਨਲੀ ਇਹ ਗੱਲ ਨਿਕਲ ਕੇ ਆਈ। ਇਹਦੇ ਵਿੱਚ ਸਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਕਿ ਕਿਉਂਕਿ ਇਹਦੇ 'ਚ ਛੋਟੀ ਬੱਚੀਆਂ ਇਨਵੋਲਵਡ ਹੈਗੀਆਂ, so we wanted to be extremely sure on before making a statement.
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ
Madam, ਬੱਚੀਆਂ ਮਾਈਨਰ ਹੈ ਜਿਹੜੀਆਂ ਇਹਦੀਆਂ?
ਜੀ, ਦੋਨੋਂ ਮਾਈਨਰ ਹੈ ਜੀ।
ਹੁਣ ਫਿਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
ਦੇਖੀਏ, we are as of now ਤਾਂ we have traced this case ਔਰ ਪ੍ਰੋਪਰ ਲੀਗਲ ਓਪੀਨੀਅਨ ਲੈ ਕੇ ਅਸੀਂ ਇਹਨੂੰ ਜਿਹੜੀ ਸਹੀ ਗੱਲ ਹੋਈ ਹੈ ਉਹੀ ਅਸੀਂ ਮਿਸਲ ਤੇ ਲਾਵਾਂਗੇ ਜੀ, ਕਿ ਜਿਹੜੀ ਮਦਰ ਹੈਗੀ ਉਹਨੇ ਆਪਣੀ ਬੱਚਿਆਂ ਨੂੰ ਬਚਾਉਣ ਵਾਸਤੇ ਇਹ ਇੱਕ ਗੁੱਥਮ ਗੁੱਥਾ ਔਰ ਉਸਮੇਂ ਇਹ ਇੱਕ ਅਟੈਕ ਹੋਇਆ। ਸੋ we will ensure ਕਿ justice is served. Police will try their best.